ਕਿਸ ਤਰ੍ਹਾਂ ਸੋਚਿਆ ਕਿ ਤੁਹਾਡੀ ਬਾਂਹ ਨਹੀਂ ਹੈਗੀ, ਤੁਸੀਂ ਫਿਰ ਵੀ ਖਿਡਾਰੀ, ਕ੍ਰਿਕਟ ਦੇ ਖਿਡਾਰੀ ਹੋ, ਕਿੱਦਾਂ?
ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਪੜ੍ਹਦੇ ਇਸ ਟਾਈਮ ਤੋਂ ਕਿ ਮੈਂ ਇੱਕ ਕ੍ਰਿਕਟ ਖੇਡਾਂ ਅਤੇ ਪੰਜਾਬ ਦਾ ਨਾਮ ਤੇ ਇੰਡੀਆ ਦੇ ਵਿੱਚ ਜਾਣ ਦੀ ਮੈਂ ਕੋਸ਼ਿਸ਼ ਕਰਾਂ। ਦੁਨੀਆ ਦੇ ਅੱਗੇ ਤੇ ਖੁਦਾ ਦੇ ਅੱਗੇ ਕੁਛ ਨਹੀਂ ਚੱਲਦਾ। ਇੱਕ ਮੇਰਾ ਐਕਸੀਡੈਂਟ ਹੋਇਆ ਨੜਿਨਵੇਂ ਦੇ ਵਿੱਚ, ਜਿਸ ਤਰ੍ਹਾਂ ਮੈਂ ਉਸ ਤੋਂ ਬਿਲਕੁਲ ਟੁੱਟ ਚੁੱਕਿਆ ਸੀ। ਉੱਥੇ ਇੱਕ ਖਿਡਾਰੀ ਨੂੰ ਮੈਂ ਖੇਡਦੇ ਦੇਖਿਆ ਕੱਲੀ ਬਾਂਹ ਦੇ ਨਾਲ, ਉਹ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ। ਦਿਨ ਰਾਤ ਮੈਂ ਸੋਚਦਾ ਸੀ ਕਿ ਜਦੋਂ ਉਹ ਬਾਹਰ ਨਿਕਲ ਸਕਦਾ, ਮੈਨੂੰ ਨਿਕਲਣ ਦੀ ਕੀ ਪ੍ਰੋਬਲਮ ਆ, ਪਰਫੈਕਟ ਆ, ਇਕੱਲੀ ਬਾਂਹ ਤੋਂ ਮੈਂ ਅੰਗਹੀਣ ਹਾਂ, ਪਰ ਦਿਮਾਗ ਤੋਂ ਤਾਂ ਨਹੀਂ ਹੈਗਾ ਮੈਂ। ਤਾਂ ਉਹਨਾਂ ਨੇ ਮੇਰੇ ਡਾਕੂਮੈਂਟ ਮੰਗਾਏ, ਮੇਰੇ ਸ਼ਾਟ ਮੰਗਾਏ, ਖੇਡਦੇ ਮੰਗਾਏ। ਫਿਰ ਉਹਨਾਂ ਨੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਮੈਨੂੰ ਕਾਲ ਆਉਂਦੀ ਹੈ ਕਿ ਕਿ ਇਸ ਜਗ੍ਹਾ 'ਤੇ ਤੁਹਾਡੇ ਪ੍ਰੈਕਟਿਸ ਹੋਣੀ ਹੈਗੀ ਅਤੇ ਤੁਹਾਡੇ ਜੇਕਰ ਖੇਡੀ ਜਾਣੀ ਹੈ, ਜੇ ਤੁਸੀਂ ਵਧੀਆ ਪ੍ਰਦਰਸ਼ਨ ਕਰੋਗੇ ਤਾਂ ਅੱਗੇ ਜਾ ਸਕਦੇ ਹੋ।
ਇੱਕ ਬਾਂਹ ਦੇ ਬਾਵਜੂਦ ਤੁਸੀਂ ਕੀ ਕੀ ਖੇਡ ਸਕਦੇ ਹੋ? ਬੋਲਿੰਗ ਕਰਦੇ ਹੋ ਜਾਂ ਬੈਟਿੰਗ ਵੀ ਕਰ ਲੈਂਦੇ ਹੋ?
ਦੇਖੋ, ਮੈਨੂੰ ਆਲਰਾਊਂਡਰ ਦੇ ਵਿੱਚ ਰੱਖਿਆ ਗਿਆ ਗਾ। ਜੇ ਕੋਈ ਬੰਦਾ ਲੱਤ ਤੋਂ ਬੈਟਿੰਗ ਕਰ ਰਿਹਾ ਤਾਂ ਉਹਦਾ ਮੈਨੂੰ ਰਨਰ ਵੀ ਰੱਖਿਆ ਜਾਂਦਾ। ਜੇ ਉਹ ਫੀਲਡਿੰਗ ਕਰ ਰਿਹਾ, ਉਹ ਤੋਂ ਨਹੀਂ ਭੱਜਿਆ ਜਾਂਦਾ, ਮੈਨੂੰ ਬਾਊਂਡਰੀ ਤੋਂ ਆ ਕੇ ਜਾਂ ਕਿਸੇ ਵੀ ਜਗ੍ਹਾ 'ਤੇ ਲਾਇਆ ਹੁੰਦਾ, ਉੱਥੋਂ ਆ ਕੇ ਮੈਨੂੰ ਪਿੱਛੇ ਬੈਕਅਪ ਲੈਣਾ ਪੈਂਦਾ।
ਹੁਣ ਤੱਕ ਕਿੱਥੇ ਕਿੱਥੇ ਤੁਸੀਂ ਖੇਡ ਚੁੱਕੇ ਹੋ?
ਹੁਣ ਤੱਕ ਜਲੰਧਰ, ਅੰਮ੍ਰਿਤਸਰ ਅਤੇ ਆਪਣੇ ਜਿਹੜੇ ਨਾਲ ਲੱਗਦੇ ਸ਼ਹਿਰ ਸੰਗਰੂਰ, ਧੂਰੀ ਜਾਂ ਬਰਨਾਲੇ ਦੇ ਵਿੱਚ ਵੀ ਮੈਂ ਖੇਡ ਚੁੱਕਿਆ ਗਾ। ਕਾਫੀ ਐਸੇ ਪਲੇਅਰ ਨੇ ਜੋ ਮੈਨੂੰ ਜਾਣਦੇ ਨੇ ਇਸ ਟਾਈਮ, ਉਹ ਅੱਗੇ ਵੀ ਲਿਆਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇਗੇ, ਪਰ ਘਰਾਂ ਦੇ ਹਾਲਾਤ ਹੋਣ ਕਰਕੇ ਮੈਂ ਕਈ ਵਾਰ ਉਹਨਾਂ ਨੂੰ ਜਵਾਬ ਵੀ ਦੇਣਾ ਪੈਂਦਾ।
Sanjha TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjha TV, ਮੈਂ ਰਘਵੀਰ ਹੈਪੀ। ਅੱਜ ਗੱਲ ਕਰਾਂਗੇ ਪੰਜਾਬ ਦੇ ਉਸ ਖਿਡਾਰੀਆਂ ਦੇ, ਕਿਉਂ ਖਿਡਾਰੀ ਤਾਂ ਬਹੁਤ ਹੁੰਦੇ ਨੇ, ਪਰ ਇਹ ਖਿਡਾਰੀ ਕੁਝ ਖਾਸ ਨੇ ਕਿਉਂਕਿ ਇਹਨਾਂ ਦੀ ਇੱਕ ਬਾਂਹ ਨਹੀਂ ਹੈਗੀ, ਹੋਣ ਦੇ ਬਾਵਜੂਦ ਵੀ ਇਹ ਕ੍ਰਿਕਟ ਦੇ ਖਿਡਾਰੀ ਨੇ। ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਕੀ ਨਾਮ ਹੈ ਜੀ?
ਹਾਂਜੀ, ਧੰਨਵਾਦ ਜੀ। ਮੇਰਾ ਨਾਮ ਪਰਵੇਜ਼ ਖਾਨ, ਹੰਡਾਏ ਤੋਂ ਮੈਂ ਬਿਲੋਂਗ ਕਰਦਾ, ਜ਼ਿਲ੍ਹਾ ਮੇਰਾ ਬਰਨਾਲਾ।
ਕਿਸ ਤਰ੍ਹਾਂ ਸੋਚਿਆ ਕਿ ਤੁਹਾਡੀ ਬਾਂਹ ਨਹੀਂ ਹੈਗੀ, ਤੁਸੀਂ ਫਿਰ ਵੀ ਖਿਡਾਰੀ, ਕ੍ਰਿਕਟ ਦੇ ਖਿਡਾਰੀ ਹੋ, ਕਿੱਦਾਂ?
ਦੇਖੋ ਜੀ, ਮੈਨੂੰ ਬਚਪਨ ਤੋਂ ਹੀ ਸ਼ੌਂਕ ਸੀਗਾ ਪੜ੍ਹਦੇ ਇਸ ਟਾਈਮ ਤੋਂ ਕਿ ਮੈਂ ਇੱਕ ਕ੍ਰਿਕਟ ਖੇਡਾਂ ਅਤੇ ਪੰਜਾਬ ਦਾ ਨਾਮ ਤੇ ਇੰਡੀਆ ਦੇ ਵਿੱਚ ਜਾਣ ਦੀ ਮੈਂ ਕੋਸ਼ਿਸ਼ ਕਰਾਂ। ਅਤੇ ਦੁਨੀਆ ਦੇ ਅੱਗੇ ਤੇ ਖੁਦਾ ਦੇ ਅੱਗੇ ਕੁਛ ਨਹੀਂ ਚੱਲਦਾ। ਇੱਕ ਮੇਰਾ ਐਕਸੀਡੈਂਟ ਹੋਇਆ ਨੜਿਨਵੇਂ ਦੇ ਵਿੱਚ, ਜਿਸ ਤਰ੍ਹਾਂ ਮੈਂ ਉਸ ਤੋਂ ਬਿਲਕੁਲ ਟੁੱਟ ਚੁੱਕਿਆ ਸੀ ਅਤੇ ਉਹ ਟੁੱਟਣ ਤੋਂ ਮਗਰੋਂ ਫਿਰ ਮੈਂ ਆਪਣੇ ਜਿਹੜੇ ਆਪਣੇ ਗਰਾਊਂਡ ਦੇ ਨੇੜੇ ਗੈਸ ਪਲਾਂਟ ਹੈਗਾ ਜਾਂ ਲੁੱਕ ਪਲਾਂਟ ਹੈਗਾ, ਉੱਥੇ ਇੱਕ ਖਿਡਾਰੀ ਨੂੰ ਮੈਂ ਖੇਡਦੇ ਦੇਖਿਆ ਕੱਲੀ ਬਾਂਹ ਦੇ ਨਾਲ, ਉਹ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ। ਦਿਨ ਰਾਤ ਮੈਂ ਸੋਚਦਾ ਸੀ ਕਿ ਜਦੋਂ ਉਹ ਬਾਹਰ ਨਿਕਲ ਸਕਦਾ, ਮੈਨੂੰ ਨਿਕਲਣ ਦੀ ਕੀ ਪ੍ਰੋਬਲਮ ਆ, ਪਰਫੈਕਟ ਆ, ਇਕੱਲੀ ਬਾਂਹ ਤੋਂ ਮੈਂ ਅੰਗਹੀਣ ਹਾਂ, ਪਰ ਦਿਮਾਗ ਤੋਂ ਤਾਂ ਨਹੀਂ ਹੈਗਾ ਮੈਂ। ਫਿਰ ਵੀ ਮੈਂ ਉਹ ਜਾਰੀ ਕਰਦੇ ਹੋਏ ਆਪਣੇ ਅਪਲੋਡ ਮੈਂ ਕੀਤੀਆਂ ਸੋਸ਼ਲ ਮੀਡੀਆ 'ਤੇ। ਉੱਥੇ ਕਈ ਬੰਦਿਆਂ ਦੇ ਮੈਸੇਜ ਵੀ ਆਏ ਕਿ ਇਹ ਬੰਦੇ ਬਾਰੇ ਸੋਚਿਆ ਜਾਵੇ। ਤਾਂ ਬਿਜਲੀ ਫਿਰ ਜਦੋਂ ਕਰੋਨਾ ਕਾਲ ਲੱਗਿਆ ਤਾਂ ਉਸ ਟਾਈਮ ਵੀ ਦੁਨੀਆ ਸਾਰੀ ਥੰਮ ਗਈ ਸੀ, ਆਪਾਂ ਤਾਂ ਇਨਸਾਨ ਸੀ, ਸਾਰੇ ਘਰੇ ਕੈਦ ਹੋ ਗਏ ਸੀਗੇ। ਫਿਰ ਉਹਦੇ ਮਗਰੋਂ ਜਦੋਂ ਕਰੋਨਾ ਕਾਲ ਖੁੱਲ੍ਹਦਾ ਗਾ ਅਤੇ ਆਪਣੇ ਬਹੁਤ ਹੀ ਜ਼ਿਆਦਾ ਗਰੀਬੀ ਆ ਚੁੱਕੀ ਸੀ, ਹਰ ਚੰਗੇ ਚੰਗੇ ਬੰਦੇ ਕੋਲ ਆ ਚੁੱਕੀ ਸੀਗੀ। ਅਤੇ ਉਹਨੂੰ ਦੇਖਦੇ ਹੋਏ ਫਿਰ ਮੈਂ ਆਪਣੀ ਨੈਟ ਪ੍ਰੈਕਟਿਸ ਸ਼ੁਰੂ ਕੀਤੀ। ਤਾਂ ਇਸ ਬਾਰੇ ਮੈਨੂੰ ਕਿਸੇ ਨੇ ਦੱਸਿਆ ਕਿ ਸੋਸ਼ਲ ਮੀਡੀਆ 'ਤੇ ਇੱਕ ਹੋਰ ਪਾ ਆਪਣੀ ਵੀਡੀਓ ਕਿ ਦਿਵਿਆਂਗਾਂ ਦੀ ਕੋਈ ਐਸੋਸੀਏਸ਼ਨ ਹੁੰਦੀ ਹੈ, ਉਹਨਾਂ ਨਾਲ ਸੰਪਰਕ ਕਰੋ।
ਜਦੋਂ ਮੈਂ ਸੰਪਰਕ ਕਰਨਾ ਸ਼ੁਰੂ ਕੀਤਾ, ਆਪਣੇ ਫੇਸਬੁੱਕ 'ਤੇ ਵੀ ਮੈਂ ਸਰਚ ਕੀਤਾ, YouTube 'ਤੇ ਵੀ ਸਰਚ ਕੀਤਾ, ਉਹਨਾਂ ਨੇ ਬਣਾਉਂਦੇ ਹੋਏ ਤਾਂ ਮੈਨੂੰ ਬਾਹਰਲੇ ਸਟੇਟਾਂ ਨਾਲ ਜਦੋਂ ਮੈਨੂੰ ਕੰਟੈਕਟ ਹੋਣ ਲੱਗਿਆ ਤੇ ਉਹਨਾਂ ਨੇ ਮੈਨੂੰ ਇੱਕ ਪੰਜਾਬ ਦੇ ਜਲੰਧਰ ਐਸੋਸੀਏਸ਼ਨ ਦਾ ਨੰਬਰ ਦਿੱਤਾ, ਜਿਨ੍ਹਾਂ ਦਾ ਸਰ ਦਾ ਨਾਮ ਸੀ ਅਲੋਕ ਨਾਗਪਾਲ ਜੀ ਅਤੇ ਅਲੋਕ ਆਪਣੇ ਮੋਂਟੀ ਸਰ ਸੀ। ਅਤੇ ਉਹਨਾਂ ਨਾਲ ਮੇਰੀ ਮੁਲਾਕਾਤ ਹੁੰਦੀ ਆ ਤਾਂ ਉਹਨਾਂ ਨੇ ਮੇਰੇ ਡਾਕੂਮੈਂਟ ਮੰਗਾਏ, ਮੇਰੇ ਸ਼ਾਟ ਮੰਗਾਏ, ਖੇਡਦੇ ਮੰਗਾਏ। ਫਿਰ ਉਹਨਾਂ ਨੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਮੈਨੂੰ ਕਾਲ ਆਉਂਦੀ ਹੈ ਕਿ ਕਿ ਇਸ ਜਗ੍ਹਾ 'ਤੇ ਤੁਹਾਡੇ ਪ੍ਰੈਕਟਿਸ ਹੋਣੀ ਹੈਗੀ ਅਤੇ ਤੁਹਾਡੇ ਲੀਗ ਖੇਡੀ ਜਾਣੀ ਹੈ, ਜੇ ਤੁਸੀਂ ਵਧੀਆ ਪ੍ਰਦਰਸ਼ਨ ਕਰੋਗੇ ਤਾਂ ਅੱਗੇ ਜਾ ਸਕਦੇ ਹੋ। ਜਦੋਂ ਉੱਥੇ ਮੈਨੂੰ ਦੇਖਿਆ ਗਿਆ ਗਾ ਵਧੀਆ, ਉਹਨਾਂ ਨੇ ਮੇਰੀ ਉਮਰ ਬਾਰੇ ਵੀ ਕੁਛ ਨਹੀਂ ਪੁੱਛਿਆ। ਜਦੋਂ ਉਮਰ ਦਾ ਉਹਨਾਂ ਨੂੰ ਪਤਾ ਲੱਗਦਾ ਗਾ ਤਾਂ ਉਹ ਸੋਚਦੇ ਨੇ ਕਿ ਕਿ ਇਹ ਉਮਰ ਤਾਂ ਅਸੀਂ ਇਹਨਾਂ ਦੀ ਪੱਚੀ ਛੱਬੀ ਸਾਲ ਲਾਈ ਸੀ ਅਤੇ ਇਹਦੀ ਉਮਰ ਇਸ ਟਾਈਮ ਅਠੱਤੀ ਉਨਤਾਲੀ ਸਾਲ ਦੀ ਹੈਗੀ। ਉਹਦਾ ਵੀ ਬੜੇ ਪ੍ਰਭਾਵਿਤ ਹੋਏ ਆਸ-ਪਾਸ ਦੇ ਜਿਹੜੇ ਹੋਰ ਦਿਵਿਆਂਗ ਸੀ, ਕਿਸੇ ਦੀ ਲੱਤ ਨਹੀਂ ਹੈਗੀ, ਕਿਸੇ ਦੀ ਬਾਂਹ ਨਹੀਂ ਹੈਗੀ, ਕੋਈ ਫੌੜੀ 'ਤੇ ਚੱਲਦਾ ਗਾ, ਅਤੇ ਉਹਨਾਂ ਨੂੰ ਦੇਖ ਕੇ ਮੈਂ ਵੀ ਪ੍ਰਭਾਵਿਤ ਹੋਇਆ ਕਿ ਇਹ ਬੰਦੇ ਜਦੋਂ ਬਾਹਰ ਨਿਕਲ ਸਕਦੇ ਆ ਤਾਂ ਮੈਂ ਕਿਉਂ ਨਹੀਂ ਕਰ ਸਕਦਾ ਜੀ।
ਇੱਕ ਬਾਂਹ ਦੇ ਬਾਵਜੂਦ ਤੁਸੀਂ ਕੀ ਕੀ ਖੇਡ ਸਕਦੇ ਹੋ? ਬੋਲਿੰਗ ਕਰਦੇ ਹੋ ਜਾਂ ਬੈਟਿੰਗ ਵੀ ਕਰ ਲੈਂਦੇ ਹੋ?
ਦੇਖੋ, ਮੈਨੂੰ ਆਲਰਾਊਂਡਰ ਦੇ ਵਿੱਚ ਰੱਖਿਆ ਗਿਆ ਗਾ। ਜੇ ਕੋਈ ਬੰਦਾ ਲੱਤ ਤੋਂ ਬੈਟਿੰਗ ਕਰ ਰਿਹਾ ਤਾਂ ਉਹਦਾ ਮੈਨੂੰ ਰਨਰ ਵੀ ਰੱਖਿਆ ਜਾਂਦਾ। ਜੇ ਉਹ ਫੀਲਡਿੰਗ ਕਰ ਰਿਹਾ, ਉਹ ਤੋਂ ਨਹੀਂ ਭੱਜਿਆ ਜਾਂਦਾ, ਮੈਨੂੰ ਬਾਊਂਡਰੀ ਤੋਂ ਆ ਕੇ ਜਾਂ ਕਿਸੇ ਵੀ ਜਗ੍ਹਾ 'ਤੇ ਲਾਇਆ ਹੁੰਦਾ, ਉੱਥੋਂ ਆ ਕੇ ਮੈਨੂੰ ਪਿੱਛੇ ਬੈਕਅਪ ਲੈਣਾ ਪੈਂਦਾ।
ਹੁਣ ਤੱਕ ਕਿੱਥੇ ਕਿੱਥੇ ਤੁਸੀਂ ਖੇਡ ਚੁੱਕੇ ਹੋ?
ਹੁਣ ਤੱਕ ਜਲੰਧਰ, ਅੰਮ੍ਰਿਤਸਰ ਅਤੇ ਆਪਣੇ ਜਿਹੜੇ ਨਾਲ ਲੱਗਦੇ ਸ਼ਹਿਰ ਸੰਗਰੂਰ, ਧੂਰੀ ਜਾਂ ਬਰਨਾਲੇ ਦੇ ਵਿੱਚ ਵੀ ਮੈਂ ਖੇਡ ਚੁੱਕਿਆ ਗਾ। ਕਾਫੀ ਐਸੇ ਪਲੇਅਰ ਨੇ ਜੋ ਮੈਨੂੰ ਜਾਣਦੇ ਨੇ ਇਸ ਟਾਈਮ, ਉਹ ਅੱਗੇ ਵੀ ਲਿਆਉਣ ਦੀ ਬਹੁਤ ਕੋਸ਼ਿਸ਼ ਕਰਦੇ ਨੇਗੇ, ਪਰ ਘਰਾਂ ਦੇ ਹਾਲਾਤ ਹੋਣ ਕਰਕੇ ਮੈਂ ਕਈ ਵਾਰ ਉਹਨਾਂ ਨੂੰ ਜਵਾਬ ਵੀ ਦੇਣਾ ਪੈਂਦਾ।
ਸਰਕਾਰ ਵੱਲੋਂ ਤੁਹਾਡੀ ਕੋਈ ਮਦਦ ਕੀਤੀ ਗਈ ਹੈ ਹਾਲੇ ਤੱਕ?
ਸਰਕਾਰ ਵੱਲੋਂ ਮੈਨੂੰ ਕੋਈ ਮਦਦ ਕੀਤੀ ਨਹੀਂ ਗਈ ਹੈਗੀ ਕਿ ਕਿਉਂਕਿ ਜਦੋਂ ਮੇਰਾ ਹਾਦਸਾ ਹੋਇਆ ਸੀ ਉਦੋਂ ਵੀ ਕੋਈ ਸਥਿਤੀ ਠੀਕ ਨਹੀਂ ਸੀ ਅਤੇ ਹੁਣ ਵੀ ਮੇਰੇ ਉਹ ਹਾਲਾਤ ਨੇਗੇ ਕਿ ਮੈਂ ਕਿਸੇ ਤਰ੍ਹਾਂ ਖੇਡ ਦੇ ਜ਼ਰੀਏ ਸੋਸ਼ਲ ਮੀਡੀਆ 'ਤੇ ਹੋਰ ਮੈਂ ਐਕਟਿਵ ਹੋਵਾਂ, ਸਰਕਾਰ ਦੀ ਨਜ਼ਰ ਪਵੇ ਕਿ ਜਦੋਂ ਇਹ ਦਿਵਿਆਂਗ ਹੋ ਕੇ ਅੱਗੇ ਆ ਸਕਦਾ ਤਾਂ ਜਨਰਲ ਬੰਦਾ ਤਾਂ ਅੱਗੇ ਆਉਂਦਾ ਹੀ ਆਉਂਦਾ। ਹੋਰ ਖੇਡਾਂ ਦੇ ਵਿੱਚ ਹਾਕੀ, ਫੁੱਟਬਾਲ, ਜਿਵੇਂ ਹੋਰ ਗੇਮਾਂ ਖੇਡ ਕੇ ਕੋਈ ਗੋਲਡ ਲੈ ਕੇ ਆਉਂਦਾ, ਚਾਂਦੀ ਦਾ ਲੈ ਕੇ ਦੂਜੇ ਨੰਬਰ 'ਤੇ ਆਉਂਦਾ, ਸਰਕਾਰ ਉਹਨਾਂ ਨੂੰ ਆਪਦੇ ਕੋਲ ਬੁਲਾ ਕੇ ਜਾਂ ਉਹਦਾ ਨੁਮਾਇੰਦਾ ਕੋਈ ਉਹਦੇ ਘਰੇ ਜਾਂਦਾ ਤਾਂ ਉਹਨਾਂ ਨੂੰ ਸ਼ਾਬਾਸ਼ ਦਿੰਦਾ, ਕੁਛ ਪੈਸਿਆਂ ਦੀ ਪੇਸ਼ਕਸ਼ ਕਰਦੇ ਨੇ ਅਤੇ ਉਹਨਾਂ ਦੀ ਸਰਕਾਰੀ ਨੌਕਰੀ ਲਈ ਵੀ ਪੇਸ਼ਕਸ਼ ਹੁੰਦੀ ਹੈ।
ਮੰਤਰੀ ਮੀਤ ਹੇਰ ਵੀ ਖਿਡਾਰੀ ਨੇ, ਕੀ ਕ੍ਰਿਕਟ ਦੇ ਉਹ ਖਿਡਾਰੀ ਨੇ, ਉਹਨਾਂ ਵੱਲੋਂ ਤੁਹਾਨੂੰ ਕੋਈ ਮੈਸੇਜ ਦਿੱਤਾ ਗਿਆ ਜਾਂ ਕੁਝ ਕੀਤਾ ਗਿਆ ਤੁਹਾਡੇ?
ਜੋ ਮੌਜੂਦਾ ਖੇਡ ਮੰਤਰੀ ਸੀਗੇ ਆਪਣੇ ਮੀਤ ਹੇਅਰ ਜੀ, ਉਹਨਾਂ ਨਾਲ ਕਈ ਵਾਰ ਗੱਲਬਾਤ ਹੋਈ ਆ, ਅਫਸਰ ਵੀ ਮਿਲਿਆ ਗਾ, ਪਰ ਇਲੈਕਸ਼ਨਾਂ ਦੇ ਕਾਰਨ ਆਉਣ ਦੇ ਵਿੱਚ ਉਹ ਬਿਜੀ ਹੋ ਗਏ ਅਤੇ ਉਹਨਾਂ ਨੇ ਇਹ ਭਰੋਸਾ ਦਿੱਤਾ ਕਿ ਇਲੈਕਸ਼ਨ ਹੋਣਾ ਤੇ ਉਹਦੇ ਮਗਰੋਂ ਆਪਾਂ ਮਿਲਾਂਗੇ ਅਤੇ ਤੁਹਾਡੇ ਬਾਰੇ ਸੋਚਾਂਗੇ।
ਘਰ ਦੇ ਹਾਲਾਤ ਕਿੱਦਾਂ ਨੇ? ਕੌਣ ਕੌਣ ਘਰ ਦੇ ਤੁਹਾਡੇ ਵਿੱਚ?
ਘਰ ਦੇ ਹਾਲਾਤ ਜੇ ਪੁੱਛੋਗੇ ਤਾਂ ਦੇਖੋ ਜੀ, ਕੋਈ ਬੰਦਾ ਹੱਸ ਕੇ ਵੀ ਦੱਸ ਸਕਦਾ, ਕੋਈ ਰੋ ਕੇ ਵੀ ਦੱਸ ਸਕਦਾ, ਪਰ ਜਿਹੜੇ ਇਨਸਾਨ 'ਤੇ ਬੀਤਦੀ ਉਹ ਰਾਤ ਨੂੰ ਸੌਂਦਾ ਨਹੀਂ ਹੈਗਾ ਅਤੇ ਦਿਨੇ ਵੀ ਉਹਦੇ ਦਿਮਾਗ 'ਚ ਇਹੀ ਚੀਜ਼ ਰਹਿੰਦੀ ਹੈ, ਘਰ ਦੇ ਹਾਲਾਤ, ਮੇਰੇ ਬੱਚੇ ਨੇ ਪਿੱਛੇ ਅਤੇ ਮਾਤਾ ਪਿਤਾ ਜੀ ਨੇਗੇ, ਉਹਨਾਂ ਨੂੰ ਵੀ ਦੇਖਣਾ ਗਾ ਕਿ ਮਾਤਾ ਪਿਤਾ ਮੇਰੇ ਕੰਮ ਨਹੀਂ ਕਰਦੇ, ਸਿਰਫ ਮੇਰੇ 'ਤੇ ਹੀ ਆਪਣੇ ਜਿੰਨਾ ਕੁਛ ਕਰਦੇ ਅਤੇ ਗੁਜ਼ਾਰਾ ਚੱਲ ਰਿਹਾ।
ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ ਫਿਰ?
ਘਰ ਦਾ ਗੁਜ਼ਾਰਾ ਮੇਰੇ ਕਿਰਾਏ 'ਤੇ ਦੁਕਾਨਾਂ, ਟੈਲੀਕਾਮ ਖੁਦ ਹੀ ਕਰਦੇ ਆਂਗੇ। ਜਿੰਨਾ ਕੁ ਤੋਂ ਪ੍ਰੋਫਿਟ ਹੋ ਜਾਂਦੀ ਹੈ ਕਿ ਸ਼ਾਮ ਨੂੰ ਉਹ ਬੱਚਿਆਂ ਲਈ ਕੁਛ ਖਾਣ ਨੂੰ ਮੰਗਦੇ ਨੇ, ਉਹਨਾਂ ਨੂੰ ਲੈ ਕੇ ਜਾਣਾ ਪੈਂਦਾ, ਕਿਉਂਕਿ ਅਸੀਂ ਵੀ ਬਚਪਨ ਤੋਂ ਉੱਠ ਕੇ ਹੁਣ ਤੱਕ ਆਏ ਹਾਂ, ਕਿਉਂਕਿ ਮਾਤਾ ਪਿਤਾ ਨੇ ਸਾਨੂੰ ਵੀ ਦੇਖਿਆ ਸੀ, ਉਹ ਬੱਚਿਆਂ ਨੂੰ ਵੀ ਦੇਖ ਰਹੇ ਹਾਂ।
ਸਰਕਾਰ ਤੋਂ ਹੁਣ ਕੀ ਉਮੀਦ ਕਰਦੇ ਹੋ ਤੁਸੀਂ?
ਸਰਕਾਰ ਤੋਂ ਮੈਂ ਇਹ ਉਮੀਦ ਕਰਦਾ ਗਾ ਕਿ ਜਿੰਨੇ ਵੀ ਇੱਥੇ ਆਪਣੇ ਪਿੰਡ ਦੇ, ਮੇਰੇ ਸ਼ਹਿਰ ਦੇ ਜਾਂ ਆਸ-ਪਾਸ ਜੋ ਵੀ ਮੇਰੀ ਇਹ ਵੀਡੀਓ ਦੀ ਉਹਨਾਂ ਤੱਕ ਪਹੁੰਚ ਰਹੀ ਆ, ਜਿੰਨੀ ਹੈਲਪ ਹੋ ਸਕਦੀ ਆ ਉਹ ਮੇਰੇ ਕਰਨ, ਅਤੇ ਜੇ ਉਹ ਮੇਰੇ ਹਾਲਾਤ ਨੇ ਉਹ ਮੇਰੇ ਘਰ ਆ ਕੇ ਹਾਲਾਤ ਦੇਖਣ, ਅਤੇ ਮੈਂ ਅੱਗੇ ਕੋਈ ਬਿਆਨ ਕਰ ਨਹੀਂ ਸਕਦਾ ਕਿ ਜੇ ਮੇਰੇ ਹਾਲਾਤ ਨੇ ਇਸ ਟਾਈਮ।
ਇਹ ਸਨ ਸਾਡੇ ਨਾਲ ਕ੍ਰਿਕਟ ਦੇ ਖਿਡਾਰੀ, ਜਿਨ੍ਹਾਂ ਨੇ ਦੱਸਿਆ ਕਿ ਘਰ ਦੇ ਹਾਲਾਤ ਵੀ ਉਹਨਾਂ ਦੇ ਹਾਲੇ ਤੱਕ ਠੀਕ ਨਹੀਂ ਹੈਗੇ, ਪਰ ਸਰਕਾਰਾਂ ਵੱਲੋਂ ਵੀ ਹਾਲੇ ਤੱਕ ਇਹਨਾਂ ਵੱਲ ਕੋਈ ਪਹਿਲ ਨਹੀਂ ਕੀਤੀ ਗਈ। ਦੇਖਦੇ ਰਹੋ Sanjha TV.